ਸਤਿ ਸ਼੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਇੱਕ ਵਾਰ ਫਿਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਤੁਹਾਡਾ ਦੋਸਤ avtarsinghkamboj। ਦੋਸਤੋ, ਅਸੀਂ ਜਦੋਂ ਵੀ ਮੋਬਾਈਲ ਦਾ ਇਸਤੇਮਾਲ ਕਰਦੇ ਹਾਂ, ਕਈ ਵਾਰ ਅਸੀਂ ਵੇਖਦੇ ਹਾਂ ਕਿ ਕੋਈ ਵੀ ਐਪਲੀਕੇਸ਼ਨ ਖੋਲ੍ਹੀਏ ਤਾਂ ਉਸ ਦੇ ਵਿੱਚ ਮਸ਼ਹੂਰੀਆਂ ਆਉਣ ਲੱਗ ਜਾਂਦੀਆਂ ਨੇ। ਹੁਣ ਹੁੰਦਾ ਕੀ ਹੈ, ਜਦੋਂ ਮਸ਼ਹੂਰੀਆਂ ਆਉਂਦੀਆਂ ਨੇ ਤਾਂ ਕਈ ਵਾਰ ਸਾਨੂੰ ਤੀਹ ਤੀਹ ਸਕਿੰਟ ਤੱਕ ਉਹ ਮਸ਼ਹੂਰੀਆਂ ਨੂੰ ਦੇਖਣ ਦੇ ਲਈ ਰੁਕਣਾ ਪੈ ਜਾਂਦਾ ਹੈ। ਤਾਂ ਇਸ ਨਾਲ ਹੁਣ ਕੀ ਹੁੰਦਾ ਹੈ, ਇੱਕ ਤਾਂ ਮਸ਼ਹੂਰੀਆਂ ਤੁਸੀਂ ਦੇਖਦੇ ਹੋ ਜਿਹੜੀਆਂ ਉਹ ਅਣਚਾਹੀਆਂ ਹੁੰਦੀਆਂ ਨੇ, ਤੁਸੀਂ ਦੇਖਣਾ ਨਹੀਂ ਚਾਹ ਰਹੇ ਤਾਂ ਵੀ ਤੁਹਾਡੀ ਅੱਖਾਂ ਸਾਹਮਣੇ ਮਸ਼ਹੂਰੀ ਆ ਰਹੀ ਹੈ। ਦੂਸਰਾ, ਤੁਹਾਡਾ ਸਮਾਂ ਵੀ ਖਰਾਬ ਹੋ ਜਾਂਦਾ ਹੈ। ਹੁਣ ਵੱਖ-ਵੱਖ ਐਪਲੀਕੇਸ਼ਨਾਂ ਦੇ ਉੱਪਰ ਆਉਣ ਵਾਲੀ ਮਸ਼ਹੂਰੀਆਂ ਨੂੰ ਬੰਦ ਕਰਨ ਦੇ ਲਈ ਅੱਜ ਮੈਂ ਤੁਹਾਨੂੰ ਕੁਝ ਸੈਟਿੰਗ ਦੱਸਣ ਜਾ ਰਿਹਾ। ਇਹ ਸੈਟਿੰਗ ਕਰਨ ਤੋਂ ਬਾਅਦ ਤੁਸੀਂ ਅਣਚਾਹੀਆਂ ਮਸ਼ਹੂਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਦੋਸਤੋ, ਅੰਤ ਤੱਕ ਇਸ ਵੀਡੀਓ ਨੂੰ ਜ਼ਰੂਰ ਦੇਖਣਾ ਅਤੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚ ਸਕੇ। ਤੁਹਾਨੂੰ ਤਿੰਨ ਸੈਟਿੰਗਾਂ ਦੱਸਾਂਗਾ। ਇੱਕ ਕ੍ਰੋਮ ਬਰਾਊਜ਼ਰ ਦੇ ਵਿੱਚ ਸੈਟਿੰਗ ਹੋਏਗੀ, ਦੂਸਰੀ ਤੁਹਾਡੀ ਸੈਟਿੰਗ ਦੇ ਵਿੱਚ ਸੈਟਿੰਗ ਹੋਏਗੀ ਅਤੇ ਤੀਸਰੀ ਪਲੇ ਸਟੋਰ ਦੇ ਵਿੱਚ ਸੈਟਿੰਗ ਹੋਏਗੀ। ਤਾਂ ਫਿਰ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਆਪਣੇ ਕ੍ਰੋਮ ਬਰਾਊਜ਼ਰ ਦੀ ਸੈਟਿੰਗ ਦੇ ਵਿੱਚ ਜਾ ਕੇ ਮਸ਼ਹੂਰੀਆਂ ਨੂੰ ਬੰਦ ਕਰਨਾ ਹੈ। ਤੁਸੀਂ ਆਪਣੇ ਕ੍ਰੋਮ ਬਰਾਊਜ਼ਰ ਨੂੰ ਸਭ ਤੋਂ ਪਹਿਲਾਂ ਖੋਲ੍ਹ ਲੈਣਾ ਹੈ। ਤੁਸੀਂ ਕ੍ਰੋਮ ਬਰਾਊਜ਼ਰ ਖੋਲ੍ਹੋਗੇ ਤਾਂ ਦੇਖੋਗੇ ਸੱਜੇ ਹੱਥ ਉੱਪਰ ਤਿੰਨ ਬਿੰਦੂ ਨਜ਼ਰ ਆਉਣਗੇ। ਜਦੋਂ ਤੁਸੀਂ ਇਹਨਾਂ ਤਿੰਨ ਬਿੰਦੂਆਂ ਦੇ ਉੱਪਰ ਟੱਚ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਹਾਨੂੰ ਨੀਚੇ ਆ ਕੇ ਇੱਕ ਹੋਰ ਆਪਸ਼ਨ ਦਿਖੇਗੀ, ਸੈਟਿੰਗ। ਹੈਲਪ ਐਂਡ ਫੀਡਬੈਕ ਦੇ ਉੱਪਰ ਲਾਸਟ ਸੈਕਿੰਡ ਲਾਸਟ ਵਿੱਚ ਤੁਹਾਨੂੰ ਸੈਟਿੰਗ ਆਪਸ਼ਨ ਦਿਖੇਗੀ। ਇਸ ਸੈਟਿੰਗ ਆਪਸ਼ਨ ਨੂੰ ਜਦੋਂ ਤੁਸੀਂ ਕਲਿੱਕ ਕਰਦੇ ਹੋ ਤਾਂ ਉਸ ਤੋਂ ਬਾਅਦ ਤੁਸੀਂ ਇਹਨਾਂ ਸਾਰੀਆਂ ਸੈਟਿੰਗ ਜੋ ਵੀ ਇਹਦੇ ਵਿੱਚ ਆਉਣਗੀਆਂ ਇਹਨਾਂ ਨੂੰ ਨੀਚੇ ਲੈ ਕੇ ਜਾਣਾ, ਤਾਂ ਤੁਹਾਨੂੰ ਇੱਕ ਇੱਕ ਸੈਟਿੰਗ ਹੋਰ ਨਜ਼ਰ ਆਵੇਗੀ, ਸਾਈਟ ਸੈਟਿੰਗ। ਹੁਣ ਤੁਸੀਂ ਸਾਈਟ ਸੈਟਿੰਗ ਦੇ ਉੱਪਰ ਕਲਿੱਕ ਕਰ ਦੇਣਾ ਹੈਗਾ। ਸਾਈਟ ਸੈਟਿੰਗ ਉੱਪਰ ਕਲਿੱਕ ਕਰਨ ਤੋਂ ਬਾਅਦ ਅੱਗੇ ਤੁਹਾਨੂੰ ਜਿੰਨੀਆਂ ਵੀ ਆਪਸ਼ਨਾਂ ਆਉਣਗੀਆਂ ਤਾਂ ਉਸ ਦੇ ਵਿੱਚ ਤੁਸੀਂ ਇਹਨਾਂ ਨੂੰ ਨੀਚੇ ਲੈ ਕੇ ਜਾਣਾ ਹੈਗਾ। ਤਾਂ ਇਹਨਾਂ ਸੈਟਿੰਗਾਂ ਦੇ ਵਿੱਚ ਤੁਹਾਨੂੰ ਇੱਕ ਸੈਟਿੰਗ ਨੀਚੇ ਜਾ ਕੇ ਨਜ਼ਰ ਆਵੇਗੀ, ਥਰਡ ਪਾਰਟੀ ਕੂਕੀਜ਼। ਹੁਣ ਤੁਸੀਂ ਥਰਡ ਪਾਰਟੀ ਕੂਕੀਜ਼ ਵਾਲੀ ਆਪਸ਼ਨ ਨੂੰ ਕਲਿੱਕ ਕਰਨਾ ਹੈਗਾ। ਤਾਂ ਉਸ ਤੋਂ ਬਾਅਦ ਤੁਹਾਨੂੰ ਇਹਦੇ ਵਿੱਚ ਤਿੰਨ ਜਾਂ ਚਾਰ ਸੈਟਿੰਗਾਂ ਤੁਹਾਨੂੰ ਨਜ਼ਰ ਆਉਣਗੀਆਂ। ਤਾਂ ਤੁਸੀਂ ਇਹਨਾਂ ਦੇ ਵਿੱਚੋਂ ਸਭ ਤੋਂ ਨੀਚੇ ਵਾਲੀ ਜੋ ਸੈਟਿੰਗ ਹੈਗੀ, ਬਲੌਕ ਥਰਡ ਪਾਰਟੀ ਕੂਕੀਜ਼, ਇਹ ਬਲੌਕ ਥਰਡ ਪਾਰਟੀ ਕੂਕੀਜ਼ ਦੇ ਉੱਪਰ ਤੁਸੀਂ ਕਲਿੱਕ ਕਰ ਦੇਣਾ ਹੈਗਾ। ਤਾਂ ਤੁਹਾਡੀ ਇਹ ਪਹਿਲੀ ਸੈਟਿੰਗ ਹੁਣ ਕੰਪਲੀਟ ਹੋ ਚੁੱਕੀ ਹੈ ਕ੍ਰੋਮ ਬਰਾਊਜ਼ਰ ਦੀ। ਹੁਣ ਵਾਪਸ ਆ ਜਾਓ, ਆਪਾਂ ਵਾਪਸ ਆ ਜਾਵਾਂਗੇ। ਤਾਂ ਵਾਪਸ ਆਉਣ ਤੋਂ ਬਾਅਦ ਹੁਣ ਆਪਾਂ ਚੱਲਾਂਗੇ ਆਪਣੇ ਫੋਨ ਦੀ ਸੈਟਿੰਗ ਦੇ ਵਿੱਚ। ਦੂਸਰੀ ਆਪਸ਼ਨ ਹੈ ਸੈਟਿੰਗ ਦੇ ਵਿੱਚ ਹੈਗੀ ਹੈ। ਹੁਣ ਆਪਾਂ ਫੋਨ ਦੀ ਸੈਟਿੰਗ ਦੇ ਵਿੱਚ ਜਾ ਰਹੇ ਹਾਂ। ਫੋਨ ਦੀ ਸੈਟਿੰਗ ਦੇ ਵਿੱਚ ਜਾਣ ਤੋਂ ਬਾਅਦ ਆਪਾਂ ਗੂਗਲ ਦੇ ਉੱਪਰ ਕਲਿੱਕ ਕਰਨਾ ਹੈਗਾ। ਹੁਣ ਗੂਗਲ ਦੀ ਸੈਟਿੰਗ ਕਲਿੱਕ ਜਦੋਂ ਆਪਾਂ ਕਰਦੇ ਹਾਂ ਤਾਂ ਇਸ ਦੇ ਵਿੱਚ ਸਾਨੂੰ ਨਜ਼ਰ ਆਵੇਗੀ ਇੱਕ A D S ads, ads ਵਾਲੀ ਸੈਟਿੰਗ ਨਜ਼ਰ ਆਏਗੀ। ਆਪਾਂ ਐਡਸ ਨੂੰ ਜਦੋਂ ਕਲਿੱਕ ਕਰਾਂਗੇ ਤਾਂ ਉਸ ਤੋਂ ਬਾਅਦ ਸਾਨੂੰ ਦੋ ਆਪਸ਼ਨਾਂ ਨਜ਼ਰ ਆਉਣਗੀਆਂ, reset advertising I D, delete advertising I D. ਹੁਣ ਇਹਨਾਂ ਦੋਨੋਂ ਆਪਸ਼ਨਾਂ ਨੂੰ ਕਲਿੱਕ ਕਰਨਾ ਪਏਗਾ। ਪਹਿਲਾਂ ਆਪਾਂ ਰੀਸੈਟ ਐਡਵਰਟੀਜ਼ਿੰਗ ਆਈਡੀ ਨੂੰ ਜਦੋਂ ਕਲਿੱਕ ਕਰਦੇ ਹਾਂ ਤਾਂ ਇਸ ਨੂੰ ਕਨਫਰਮ ਕਰ ਦੇਣਾ ਪਏਗਾ। ਕਨਫਰਮ ਕਰ ਦਿੱਤਾ ਹੈ, ਰੀਸੈਟ ਐਡਵਰਟੀਜ਼ਿੰਗ ਆਈਡੀ ਕਨਫਰਮ ਹੋ ਚੁੱਕੀ ਹੈ। ਉਸ ਤੋਂ ਬਾਅਦ ਹੁਣ ਡਿਲੀਟ ਐਡਵਰਟੀਜ਼ਿੰਗ ਆਈਡੀ ਦੇ ਉੱਪਰ ਆਪਾਂ ਜਾ ਕੇ ਕਲਿੱਕ ਕਰਾਂਗੇ ਤਾਂ ਇਹਨੂੰ ਉਸ ਨੂੰ ਆਪਾਂ ਆਈਡੀ ਨੂੰ ਡਿਲੀਟ ਕਰ ਦੇਣਾ ਹੈਗਾ।
ਹੁਣ ਦੂਜੀ ਸੈਟਿੰਗ ਵੀ ਦੋਸਤੋ ਤੁਹਾਡੀ ਕੰਪਲੀਟ ਹੋ ਚੁੱਕੀ ਹੈ। ਹੁਣ ਆਪਣੀ ਤੀਸਰੀ ਰਹਿ ਗਈ ਪਲੇ ਸਟੋਰ ਵਾਲੀ। ਹੁਣ ਆਪਾਂ ਇਸ ਤੋਂ ਵੀ ਬਾਹਰ ਆ ਜਾਵਾਂਗੇ। ਹੁਣ ਤੀਜੀ ਸੈਟਿੰਗ ਨੂੰ ਆਪਾਂ ਔਨ ਕਰਨ ਚੱਲੇ ਹਾਂ, ਤਾਂ ਪਲੇ ਸਟੋਰ ਨੂੰ ਆਪਣੇ ਨੂੰ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਸੱਜੇ ਹੱਥ ਤੁਹਾਡੀ ਆਈਡੀ ਤੁਹਾਨੂੰ ਨਜ਼ਰ ਆਵੇਗੀ। ਤਾਂ ਤੁਸੀਂ ਆਪਣੀ ਤੁਹਾਡੀ ਪ੍ਰੋਫਾਈਲ ਹੈਗੀ ਉਹ ਸਭ ਤੋਂ ਸੱਜੇ ਹੱਥ ਉੱਪਰ ਤੁਹਾਡੀ ਫੋਟੋ ਲਿਖੀ ਹੋਏਗੀ ਜਾਂ ਤੁਹਾਡਾ ਨਾਮ ਲਿਖਿਆ ਹੋਏਗਾ। ਤੁਸੀਂ ਆਪਣੀ ਫੋਟੋ ਨੂੰ, ਆਪਣੀ ਆਈਡੀ ਨੂੰ ਕਲਿੱਕ, ਜਦੋਂ ਪ੍ਰੋਫਾਈਲ ਨੂੰ ਕਲਿੱਕ ਕਰਦੇ ਹੋ ਤਾਂ ਇਸ ਦੇ ਵਿੱਚ ਇੱਕ ਸੈਟਿੰਗ ਨਜ਼ਰ ਆ ਰਹੀ ਹੈ, ਮੈਨੇਜ ਐਪਸ ਐਂਡ ਡਿਵਾਈਸ। ਹੁਣ ਤੁਸੀਂ ਮੈਨੇਜ ਐਪ ਐਂਡ ਡਿਵਾਈਸ ਤੇ ਜਦੋਂ ਕਲਿੱਕ ਕਰਦੇ ਹੋ ਤਾਂ ਇਸ ਦੇ ਵਿੱਚ ਅੱਗੇ ਜਾ ਕੇ ਤੁਹਾਨੂੰ ਨਜ਼ਰ ਆਵੇਗਾ ਉੱਪਰ ਦੋ ਓਵਰਵਿਊ ਐਂਡ ਮੈਨੇਜ ਦੀਆਂ ਆਪਸ਼ਨਾਂ ਹੈਗੀਆਂ ਨੇ। ਹੁਣ ਆਪਾਂ ਮੈਨੇਜ ਦੀ ਆਪਸ਼ਨ ਦੇ ਵਿੱਚ ਜਾਵਾਂਗੇ। ਮੈਨੇਜ ਦੇ ਆਪਸ਼ਨ ਦੇ ਵਿੱਚ ਜਾਣ ਤੋਂ ਬਾਅਦ ਸਾਨੂੰ ਸਭ ਤੋਂ ਖੱਬੇ ਹੱਥ ਇੱਕ ਇੱਕ ਆਪਸ਼ਨ ਨਜ਼ਰ ਆ ਰਹੀ ਹੈ, ਲਾਈਟ ਬਲੂ ਕਲਰ ਦੀ ਨਜ਼ਰ ਆ ਰਹੀ ਹੈ, ਇੰਸਟਾਲਡ। ਆਪਾਂ ਇਸ ਦੇ ਉੱਪਰ ਕਲਿੱਕ ਕਰਾਂਗੇ ਤਾਂ ਇਸ ਦੇ ਨਾਲ ਇੱਕ ਨਾਟ ਇੰਸਟਾਲਡ ਵਾਲੀ ਆਪਸ਼ਨ ਵੀ ਆ ਜਾਵੇਗੀ। ਆਪਾਂ ਨਾਟ ਇੰਸਟਾਲਡ ਵਾਲੀ ਆਪਸ਼ਨ ਨੂੰ ਕਲਿੱਕ ਕਰ ਦੇਣਾ ਹੈ। ਹੁਣ ਇਸ ਦੇ ਨਾਲ ਦੋਸਤੋ ਕੀ ਹੋਵੇਗਾ, ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰੀ ਸੈਟਿੰਗ ਕਰਨੀ ਕਿਵੇਂ ਹੈਗੀ ਹੈ। ਜਦੋਂ ਆਪਾਂ ਨਾਟ ਇੰਸਟਾਲਡ ਨੂੰ ਕਲਿੱਕ ਕਰਾਂਗੇ ਤਾਂ ਉਸ ਤੋਂ ਬਾਅਦ ਜਿੰਨੀ ਵੀ ਐਪਲੀਕੇਸ਼ਨ ਨਜ਼ਰ ਆ ਜਾਣਗੀਆਂ, ਇਹ ਸਾਡੇ ਫੋਨ ਦੇ ਵਿੱਚ ਇਸ ਵਕਤ ਇੰਸਟਾਲਡ ਨਹੀਂ ਹਨ। ਹੋ ਸਕਦਾ ਇਹਨਾਂ ਨੂੰ ਪਹਿਲਾਂ ਅਸੀਂ ਇੰਸਟਾਲ ਕੀਤਾ ਹੋਵੇ ਅਤੇ ਉਸ ਤੋਂ ਬਾਅਦ ਅਨਇੰਸਟਾਲ ਕਰ ਦਿੱਤਾ ਹੋਵੇ, ਤਾਂ ਇਹਨਾਂ ਅਨਇੰਸਟਾਲ ਕੀਤੀਆਂ ਹੋਈਆਂ ਐਪਲੀਕੇਸ਼ਨਾਂ ਨੂੰ ਸਾਰੀਆਂ ਨੂੰ ਡਿਲੀਟ ਕਰਨਾ ਪਵੇਗਾ। ਤਾਂ ਹੁਣ ਇਹਨਾਂ ਸਾਰੀਆਂ ਐਪਲੀਕੇਸ਼ਨਾਂ ਨੂੰ ਸਿਲੈਕਟ ਕਰ ਲੈਣਾ ਹੈਗਾ ਤੁਸੀਂ। ਸਿਲੈਕਟ ਕਰਨ ਤੋਂ ਬਾਅਦ ਇਹਨਾਂ ਨੂੰ ਡਿਲੀਟ ਕਰ ਦੇਣਾ ਹੈਗਾ। ਹੁਣ ਦੋਸਤੋ ਇਹ ਤੀਸਰੀ ਤੀਸਰੀ ਆਪਸ਼ਨ ਸੀਗੀ ਜਿਹੜੀ ਤੁਹਾਨੂੰ ਪਲੇ ਸਟੋਰ ਵਾਲੀ ਦੱਸੀ ਹੈਗੀ ਹੈ। ਇਸ ਆਪਸ਼ਨ ਦੇ ਨਾਲ ਕੀ ਹੁੰਦਾ ਹੈ, ਅਨਇੰਸਟਾਲ ਸਾਰੀ ਐਪਲੀਕੇਸ਼ਨਾਂ ਵੀ ਡਿਲੀਟ ਹੋ ਜਾਂਦੀਆਂ ਨੇ। ਹੁੰਦਾ ਕੀ ਹੈ, ਜਦੋਂ ਅਸੀਂ ਪਲੇ ਸਟੋਰ ਤੋਂ ਕੋਈ ਐਪਲੀਕੇਸ਼ਨ ਇੰਸਟਾਲ ਕਰਦੇ ਹਾਂ ਤੇ ਸਾਨੂੰ ਚੰਗੀ ਨਹੀਂ ਲੱਗਦੀ ਜਾਂ ਫਿਰ ਅਸੀਂ ਕੰਮ ਕਰ ਚੁੱਕੇ ਹੁੰਦੇ ਹਾਂ, ਉਸ ਨੂੰ ਨਹੀਂ ਵਰਤਣਾ ਹੁੰਦਾ, ਤਾਂ ਅਸੀਂ ਉਸ ਨੂੰ ਅਨਇੰਸਟਾਲ ਕਰ ਦਿੰਦੇ ਹਾਂ। ਐਪਲੀਕੇਸ਼ਨ ਅਨਇੰਸਟਾਲ ਹੋਣ ਦੇ ਬਾਵਜੂਦ ਤੁਹਾਡੇ ਫੋਨ ਦੇ ਵਿੱਚ ਕੰਮ ਕਰਦੀ ਰਹਿੰਦੀ ਹੈਗੀ ਹੈ। ਉਸ ਦੇ ਉੱਪਰ ਆਉਣ ਵਾਲੀ ਮਸ਼ਹੂਰੀਆਂ ਵੀ ਕਈ ਵਾਰ ਨਾਲ ਦੀ ਨਾਲ ਆਉਂਦੀਆਂ ਰਹਿੰਦੀਆਂ ਨੇ। ਸੋ ਇਹਨਾਂ ਨੂੰ ਅਨਇੰਸਟਾਲਡ ਐਪਲੀਕੇਸ਼ਨ ਨੂੰ ਵੀ ਡਿਲੀਟ ਕਰਨਾ ਪਵੇਗਾ। ਇਹਨਾਂ ਤਿੰਨੋਂ ਸੈਟਿੰਗਸ ਨੂੰ ਤੁਸੀਂ ਬਾਰੋ ਬਾਰੀ ਜਾ ਕੇ ਜਿਹੜੀ ਜਿਹੜੀ ਆਪਸ਼ਨ ਤੁਹਾਨੂੰ ਜਿਹੜਾ ਜਿਹੜਾ ਤਰੀਕਾ ਦੱਸਿਆ ਹੈ ਉਹ ਅਪਣਾ ਕੇ ਅਣਚਾਹੀ ਮਸ਼ਹੂਰੀਆਂ ਤੋਂ ਛੁਟਕਾਰਾ ਪਾ ਸਕਦੇ ਹੋ। ਅਤੇ ਜੇਕਰ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਨਹੀਂ ਕੀਤਾ ਤਾਂ ਇੱਕ ਵਾਰੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਦੋਸਤੋ ਜ਼ਰੂਰ ਕਰਿਓ। ਧੰਨਵਾਦ ਹੈ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।